ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਨੀ ਆ ਆਪਣੇ ਖਾਲਸਾ ਰਾਜ ਦੀ। ਖਾਲਸਾ ਰਾਜ ਦੀ ਕੀ ਗੱਲ ਕਰਨੀ ਆ ਕਿ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਪਤਾ ਵੀ ਲੱਗ ਜਾਵੇ। ਜਦੋਂ ਇੰਡੀਆ ਦੇ ਉੱਤੇ ਅੰਗਰੇਜ਼ਾਂ ਨੇ ਰਾਜ ਕੀਤਾ ਨਾ, ਤੇ ਕਈ ਜਗ੍ਹਾ 300 ਸਾਲ ਵੀ ਕੀਤਾ ਇੰਡੀਆ ਤੇ ਰਾਜ, ਤੇ ਕਈ ਜਗ੍ਹਾ 200 ਸਾਲ ਵੀ ਕੀਤਾ। ਤੇ ਪੰਜਾਬ ਤੇ ਸਿਰਫ 100 ਸਾਲ ਰਾਜ ਕੀਤਾ ਸੀ। ਉਹ ਵੀ ਕਿੱਦਾਂ ਕੀਤਾ ਕਿ ਧਿਆਨ ਸਿੰਘ ਡੋਗਰੇ ਵਰਗੇ ਜਿਹੜੇ ਸੀਗੇ, ਗੁਲਾਬ ਸਿੰਘ ਵਰਗੇ ਸੀਗੇ, ਇਹਨਾਂ ਨੇ ਗੱਦਾਰੀ ਕੀਤੀ। ਗੱਦਾਰੀ ਕਰਕੇ ਮਹਾਰਾਜਾ ਰਣਜੀਤ ਸਿੰਘ ਦੇ 32 ਜੀਅ ਸ਼ਹੀਦ ਕਰਵਾਏ, ਹਰੀ ਸਿੰਘ ਨਲੂਏ ਵਰਗੇ ਯੋਧੇ ਜਿਹੜੇ ਆ ਉਹ ਸ਼ਹੀਦ ਹੋ ਗਏ। ਇਹਨਾਂ ਨੇ ਜਾਣੀ ਗੁਲਾਬ ਸਿੰਘ ਵਰਗਿਆਂ ਨੇ ਉਦੋਂ ਗੱਦਾਰੀਆਂ ਕੀਤੀਆਂ, ਗੱਦਾਰੀਆਂ ਕੀਤੀਆਂ ਤੇ ਸਿੱਖ ਰਾਜ ਜਿਹੜਾ ਲਾਸਟ ਜਿਹੜੀ ਲੜਾਈ ਹੋਈ, ਫਿਰ ਸਾਮ ਸਿੰਘ ਅਟਾਰੀ ਵਰਗੇ ਲੜੇ ਉੱਥੇ। ਤੇ ਇਹਨਾਂ ਗੱਦਾਰਾਂ ਨੇ ਕੀ ਕੀਤਾ ਕਿ ਮਗਰ ਹਥਿਆਰ ਭੇਜਣ ਦੀ ਥਾਂ ਤੇ, ਅਸਲਾ ਭੇਜਣ ਦੀ ਥਾਂ ਤੇ ਇਹਨਾਂ ਨੇ ਰੇਤਾ ਦੀਆਂ ਬੋਰੀਆਂ ਭਰ ਭਰ, ਰੂੜੀ ਦੀਆਂ ਤੇ ਸਰ੍ਹੋਂ ਦੀਆਂ ਬੋਰੀਆਂ ਮਗਰ ਭੇਜਦੇ ਰਹੇ। ਤੇ ਫਿਰ ਲਾਸਟ ਜਿਹੜੇ ਨਾ ਆਪਣੇ ਸਿੰਘ, ਉਹ ਕਿਰਪਾਨਾਂ ਨਾਲ ਲੜੇ। ਸਾਮ ਸਿੰਘ ਅਟਾਰੀ ਵਾਲੇ ਫਿਰ ਕਿਰਪਾਨਾਂ ਨਾਲ ਲੜੇ। ਉਹ ਕਿੱਦਾਂ ਲੜੇ ਫਿਰ? ਉਹ ਇੱਕ ਕਹਾਵਤ ਵੀ ਤੁਸੀਂ ਸੁਣੀ ਹੋਣੀ ਆ, "ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਤੇਗਾਂ ਮਾਰੀਆਂ ਨੇ।" ਉਹ ਫਿਰ ਤੇਗਾਂ ਨਾਲ ਲੜੇ, ਕਿਰਪਾਨਾਂ ਨਾਲ ਲੜੇ। ਚਲੋ, ਲਾਸਟ ਸ਼ਹੀਦੀ ਪਾ ਗਏ, ਸਿੱਖ ਕੌਮ ਗੁਲਾਮ ਹੋ ਗਈ। ਜਦੋਂ ਸਿੱਖ ਕੌਮ ਗੁਲਾਮ ਹੋ ਗਈ, ਉਹ ਤੋਂ ਬਾਅਦ ਕਈ 50 ਸਾਲਾਂ ਤੋਂ ਬਾਅਦ ਫਿਰ ਸੰਘਰਸ਼ ਚੱਲ ਪਿਆ ਦੇਸ਼ ਆਜ਼ਾਦ ਕਰਾਉਣ ਦਾ, ਕਿ ਮੁਲਕ ਆਜ਼ਾਦ ਕਰਾਉਣਾ। ਉਹਦੇ ਵਿੱਚ 80% ਫਿਰ ਆਪਣੀ ਕੌਮ ਫਿਰ ਦੁਬਾਰਾ ਸ਼ਾਮਲ ਹੋਈ। ਸ਼ਾਮਲ ਹੋਣ ਤੋਂ ਬਾਅਦ 100 ਸਾਲ ਜੰਗ ਦੇ ਮੈਦਾਨ 'ਚ ਰਹੇ ਅੰਗਰੇਜ਼ਾਂ ਨਾਲ, 100 ਸਾਲ ਪੂਰਾ ਲੜਾਈ ਲੜੀ। ਕੁਝ ਹਿੰਦੂ ਭਰਾ ਨਾਲ ਲੜੇ, ਕੁਝ 80% ਸਾਡੇ ਸਿੱਖ ਲੜੇ, ਤੇ ਇੰਨਾ ਕੁ ਨੱਕ 'ਚ ਦਮ ਕਰਤਾ ਅੰਗਰੇਜ਼ ਹਕੂਮਤ ਦੇ ਬਰਖਲਾਫ਼ ਕਿ ਉਹਨਾਂ ਨੂੰ ਲਾਸਟ ਇੰਡੀਆ ਨੂੰ, ਮੁਲਕ ਨੂੰ ਆਜ਼ਾਦ ਕਰਨਾ ਪਿਆ। ਤੇ ਉਦੋਂ ਜਿਹੜਾ ਖਾਲਸਾ ਰਾਜ ਸੀ ਦੁਬਾਰਾ ਫਿਰ ਮਿਲਣਾ ਸੀ, ਤੇ ਮਾਸਟਰ ਤਾਰਾ ਸਿੰਘ ਵਰਗੇ, ਫਿਰ ਬਲਦੇਵ ਸਿੰਘ ਵਰਗੇ, ਇਹਨਾਂ ਦੀਆਂ ਫੈਕਟਰੀਆਂ ਸੀ ਇੱਧਰ ਬੰਗਾਲ ਬੰਗੂਲ ਇੱਧਰਲੀਆਂ ਸਾਈਡਾਂ ਤੇ। ਤੇ ਇਹਨਾਂ ਕੁੜੀ ਨੇ ਸਿਰਫ ਆਹ ਕੀਤਾ ਕਿ ਆਪਣੀਆਂ ਜਾਇਦਾਦਾਂ ਨਾ ਸਾਡੀਆਂ ਤੁਰ ਜਾਣ, ਸਾਡੀਆਂ ਫੈਕਟਰੀਆਂ ਨਾ ਤੁਰ ਜਾਣ, ਇਹਨਾਂ ਵਾਸਤੇ ਇਹਨਾਂ ਨੇ ਸਾਂਝ ਪਾ ਲਈ ਇਹ ਹਿੰਦੂ ਭਰਾਵਾਂ ਨਾਲ, ਇੰਡੀਆ ਨਾਲ। ਤੇ ਇੰਡੀਆ ਨੇ ਕਹਿ ਤਾ, ਤੁਸੀਂ ਬਰਾਬਰ ਦੇ ਸ਼ਹਿਰੀ ਬਣ ਕੇ ਰਹੋਗੇ ਇੱਥੇ। ਅਨੰਦਪੁਰ ਸਾਹਿਬ ਦਾ ਮਤਾ ਪੜ੍ਹਿਓ, ਕੀ ਕੁਝ ਸੀ ਸਾਡੇ ਵਿੱਚ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਅਨੰਦਪੁਰ ਦਾ ਮਤਾ ਹੀ ਮੰਗਦੇ ਸੀ ਤੇ ਉਹਨਾਂ ਨੂੰ ਅੱਤਵਾਦੀ ਕਿਹਾ ਗਿਆ ਤੇ ਵੱਖਵਾਦੀ ਕਿਹਾ ਗਿਆ ਤੇ ਸਾਡਾ ਅਕਾਲ ਤਖਤ ਸਾਹਿਬ ਢਾਹ ਤਾ, ਢਹਿ ਢੇਰੀ ਕਰਤਾ। ਉਹਦੇ ਵਿੱਚ ਹੁਣ ਲਾਸਟ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ, ਉਹ 'ਚ ਕੀ ਹੋਇਆ ਕਿ 100 ਸਾਲ ਚੱਲਿਆ ਕੰਮ। ਇਹ ਕਰਕੇ ਮੈਂ ਇਹ ਗੱਲ ਕਹਿੰਦਾ ਕਿ ਸਿੱਖ ਕੌਮ ਕਦੀ ਗੁਲਾਮ ਨਹੀਂ ਰਹਿ ਸਕਦੀ ਬਹੁਤਾ ਚਿਰ। ਇਹ ਗੱਲ ਨੋਟ ਕਰ ਲਿਓ ਕਿ ਸਿੱਖ ਕੌਮ 100 ਸਾਲ ਤੋਂ ਵੱਧ ਇਹਨੂੰ ਗੁਲਾਮ ਨਹੀਂ ਕੋਈ ਰੱਖ ਸਕਦਾ। ਹੁਣ ਫਿਰ ਸਿੱਖ ਕੌਮ ਆਜ਼ਾਦ ਹੋਣੀ ਆ। ਹੋਣੀ ਕਿੱਦਾਂ ਆ? ਉਹ ਮਹਾਰਾਜ ਵੱਲੋਂ ਹੀ ਹੋਣੀ ਆ। ਹੁਣ ਸਾਨੂੰ 78 ਸਾਲ ਹੋ ਗਏ ਫਿਰ ਜੰਗ ਦੇ ਮੈਦਾਨ 'ਚ। ਪਹਿਲੋਂ ਅਸੀਂ ਅੰਗਰੇਜ਼ਾਂ ਨਾਲ ਲੜ ਕੇ ਇੰਡੀਆ ਆਜ਼ਾਦ ਕਰਾਇਆ, ਹੁਣ ਇਹਨਾਂ ਗੌਰਮੈਂਟਾਂ ਨਾਲ ਲੜ ਕੇ ਆਪਣਾ ਖਾਲਸਾ ਰਾਜ ਲੈਣਾ ਹੈ। 100 ਸਾਲ ਜੰਗ ਦੇ ਮੈਦਾਨ 'ਚ ਹੋ ਗਿਆ। ਜਦੋਂ 1900 ਤੁਸੀਂ 47 ਕਹਿ ਦਿੰਦੇ ਹੋ ਨਾ, 1947 'ਚ 10 ਲੱਖ ਸਾਡਾ ਹਿੰਦੂ, ਸਿੱਖ ਤੇ ਮੁਸਲਮਾਨ ਮਾਰਿਆ ਗਿਆ, ਸਾਡਾ ਪੰਜਾਬੀ ਮਾਰਿਆ ਗਿਆ। ਕਿਸੇ ਦਾ ਨੁਕਸਾਨ ਨਹੀਂ ਹੋਇਆ, ਕਿਸੇ ਵੀ ਹੋਰ ਸਟੇਟ ਦਾ ਵਾਲ ਵਿੰਗਾ ਨਹੀਂ ਹੋਇਆ। ਸਿਰਫ ਮਰਿਆ ਤਾਂ 10 ਲੱਖ ਪੰਜਾਬੀ, ਚਾਹੇ ਹਿੰਦੁਸਤਾਨ ਦਾ, ਇੰਡੀਆ ਦਾ ਮਰਿਆ, ਚਾਹੇ ਸਾਡਾ ਪਾਕਿਸਤਾਨ ਦਾ ਮਰਿਆ, ਕਿ ਉਹ ਸਾਂਝਾ ਪੰਜਾਬ ਸੀ।
ਹੁਣ ਫਿਰ 78 ਸਾਲ ਹੋ ਗਏ ਆ ਸਿੱਖਾਂ ਨੂੰ ਆਪਣੀ ਆਜ਼ਾਦੀ ਵਾਸਤੇ ਲੜਦੇ ਹੋਏ ਤੇ 5 ਲੱਖ ਤੋਂ ਵੱਧ, 78 ਤੋਂ ਲੈ ਕੇ ਆਪਣਾ ਉਹ ਤੋਂ ਲੈ ਕੇ, 1947 ਤੋਂ ਲੈ ਕੇ ਹੁਣ ਤੱਕ 5 ਲੱਖ ਤੋਂ ਵੱਧ ਜਿਹੜੀਆਂ ਸ਼ਹੀਦੀਆਂ ਕੱਲੀਆਂ ਸਿੱਖ ਕੌਮ ਦੀਆਂ ਨੇ। 50 ਦੇ ਵਿੱਚ ਵੀ ਸਾਡੇ ਤੇ ਅਟੈਕ ਹੋਇਆ, 55 'ਚ ਵੀ ਅਟੈਕ ਹੋਇਆ, 84 'ਚ ਕਿੰਨਾ ਕਤਲੇਆਮ ਹੋਇਆ ਤੇ ਹੁਣ ਲਗਾਤਾਰ ਸਾਡਾ ਕਤਲੇਆਮ ਚੱਲ ਰਿਹਾ, ਚਾਹੇ ਉਹਨੂੰ ਨਸ਼ਿਆਂ ਥਰੂ ਸਾਡੇ ਨੌਜਵਾਨ ਮਰਨ ਡਏ, ਚਾਹੇ ਅੱਤਵਾਦੀ ਕਹਿ ਕੇ ਮਾਰੇ ਗਏ। ਜੰਗ ਦੇ ਮੈਦਾਨ 'ਚ ਆ, ਅੱਜ ਵੀ ਅਸੀਂ ਜੰਗ ਦੇ ਮੈਦਾਨ 'ਚ ਆ ਸਿੱਖ ਕੌਮ, ਪਰ ਖਾਲਸਾ ਰਾਜ ਆ ਜਾਣਾ ਹੈ, ਆਉਣਾ ਆ। 100 ਸਾਲ ਤੋਂ ਵੱਧ ਸਾਨੂੰ ਗੁਲਾਮ ਨਹੀਂ ਰੱਖ ਸਕਦੇ ਤੇ ਨਾ ਸਿੱਖ ਕੌਮ ਗੁਲਾਮ ਰਹਿਣੀ ਆ। ਚਾਹੇ ਕਿਸੇ ਤਰੀਕੇ ਨਾਲ ਆਵੇ, ਕੋਈ ਬਹਾਨਾ ਬਣੇ, ਕਿੱਦਾਂ ਬਣੇ, ਤੇ ਸਿੱਖ ਕੌਮ ਨੇ ਆਪਣਾ ਰਾਜ ਲੈ ਲੈਣਾ। ਜਦੋਂ ਆਪਣਾ ਰਾਜ ਹੋਇਆ, ਜਦੋਂ ਸਿੱਖਾਂ ਦਾ ਰਾਜ ਹੋਇਆ, ਤੇ ਫਿਰ ਇਹਨਾਂ ਲੋਕਾਂ ਨੂੰ ਵਾਕਿਆ ਪਤਾ ਲੱਗਣਾ ਕਿ ਵਾਕਿਆ ਸਿੱਖ ਰਾਜ ਕੀ ਹੁੰਦਾ। ਸਿੱਖ ਰਾਜ ਦੇ ਵਿੱਚ ਨਾ ਤਾਂ ਹਿੰਦੂ ਦੁਖੀ ਰਹੂਗਾ, ਨਾ ਕੋਈ ਮੁਸਲਮਾਨ ਦੁਖੀ ਰਹੂਗਾ, ਨਾ ਕੋਈ ਕ੍ਰਿਸਚਨ ਦੁਖੀ ਰਹੂਗਾ। ਸਾਰਿਆਂ ਨੂੰ ਬਰਾਬਰ ਦਾ ਹੱਕ ਮਿਲੂਗਾ, ਕੋਈ ਭੁੱਖਾ ਨਹੀਂ ਰਹੂਗਾ, ਕਿਸੇ ਦੀਆਂ ਇੱਜ਼ਤਾਂ ਨਹੀਂ ਲੁੱਟੀਆਂ ਜਾਣਗੀਆਂ। ਜਿੱਦਾਂ ਅੱਜ ਬਲਾਤਕਾਰ ਹੋਣ ਡਏ ਆ, ਇਹੋ ਜਿਹੇ ਕੰਮ ਨਹੀਂ ਹੋਣਗੇ, ਨਾਲੋਂ ਨਾਲ ਨਿਤਾਰੇ ਹੋਇਆ ਕਰੂਗੇ। ਇਹ ਕਰਕੇ ਨਾ ਸਿੰਘੋ, ਘਬਰਾਓ ਨਾ, ਆਪਣਾ ਖਾਲਸਾ ਰਾਜ ਆਉਣ ਵਾਲਾ ਹੈ, ਜ਼ਿਆਦਾ ਸਮਾਂ ਨਹੀਂ ਰਹਿ ਗਿਆ। ਜਿਹੜੇ ਬੇਵਕੂਫ ਲੋਕ ਇਹ ਸੋਚਦੇ ਆ ਕਿ ਇੰਡੀਆ ਕੋਲੋਂ ਤੁਸੀਂ ਕਿੱਦਾਂ ਆਜ਼ਾਦ ਹੋ ਜਾਓਗੇ, ਤੁਸੀਂ ਕਿੱਦਾਂ, ਠੀਕ ਆ ਕਿ ਕਿਸੇ ਮੁਸਲਮਾਨ ਨੇ ਇੰਨੀ ਗੱਲ ਕਹੀ ਸੀ ਉਸ ਟਾਈਮ ਮਾਸਟਰ ਤਾਰਾ ਸਿੰਘ ਵਰਗਿਆਂ ਨੂੰ, ਕਹਿੰਦਾ ਸੀ ਕਿ ਤੁਸੀਂ ਸਿਰਫ ਇਸ ਜਮਨੋਂ ਪਾਰ ਵਾਲੇ ਹਿੰਦੂ ਨੂੰ ਤੁਸੀਂ ਸਿਰਫ, ਕਹਿੰਦਾ, ਇਹ ਵੇਖਿਆ ਆ ਇਹਨੂੰ ਗੁਲਾਮ, ਜਦੋਂ ਸਿੰਘੋ ਤੁਸੀਂ ਇਹਨਾਂ ਨੂੰ ਆਜ਼ਾਦ ਦੇਖੋਗੇ ਤੇ ਤੁਸੀਂ ਇਹਨਾਂ ਦੇ ਗੁਲਾਮ ਹੋਵੋਗੇ, ਫਿਰ ਤੁਹਾਨੂੰ ਪਤਾ ਲੱਗੂ। ਕਹਿੰਦਾ ਔਰੰਗਜ਼ੇਬ ਵੀ ਭੁੱਲ ਜਾਓਗੇ ਤੁਸੀਂ, ਜ਼ਕਰੀਆ ਖਾਨ ਭੁੱਲ ਜਾਓਗੇ ਤੁਸੀਂ, ਮੀਰ ਮੰਨੂ ਭੁੱਲ ਜਾਓਗੇ, ਉਹਨਾਂ ਤੋਂ ਵੀ ਜ਼ਿਆਦਾ ਜ਼ੁਲਮ ਕਹਿੰਦਾ ਇਹ ਲੋਕ ਕਰਨਗੇ। ਤੇ ਕੀਤਾ ਕਿ ਨਹੀਂ ਕੀਤਾ? 84 'ਚ ਹੀ ਦੇਖ ਲਓ, ਜਿਹੜਾ ਬਹੁਤਿਆਂ ਨੂੰ ਨਹੀਂ ਪਤਾ, 84 ਤੋਂ ਬਾਅਦ ਦੇਖ ਲਓ, ਉਹ ਸਾਡੇ ਪੁੱਤ ਨਿੱਕੇ ਨਿੱਕੇ ਗੋਦੀਆਂ 'ਚ ਮਾਵਾਂ ਦੀਆਂ 'ਚ ਖੇਡਦੇ, ਵਾਲਾਂ ਤੋਂ ਫੜ ਕੇ ਧੂਹ ਧੂਹ ਕੇ, ਤੇ ਸਾਡੇ ਹੀ ਗਦਾਰਾਂ ਨੇ ਮਾਰੇ ਆ। ਅੱਜ 30-30 ਸਾਲ ਦੀਆਂ ਉਹਨਾਂ ਨੂੰ ਸਜ਼ਾ ਹੋਣ ਡਈਆਂ ਆਪਣੇ ਸਿੱਖਾਂ ਨੇ। ਉਹ ਸਿੱਖ ਨਹੀਂ, ਉਹ ਸਿੱਖਾਂ ਘਰ ਜੰਮੇ ਜਿਹੜੇ ਮੁਗਲ ਸੀਗੇ ਜਿਹੜੇ, ਉਹ ਇਤਿਹਾਸ ਕਿਤੇ ਦੱਸਾਂਗਾ ਅਗਲੀ ਵੀਡੀਓ 'ਚ ਵੀ ਉਹ ਕਿੱਦਾਂ ਉਹ ਸਾਡੇ ਘਰਾਂ 'ਚ ਜੰਮੇ ਆ। ਉਹਨਾਂ ਬੇਗੈਰਤਾਂ ਨੇ ਆਪਣੇ ਪੁੱਤ ਮਾਰੇ, ਆਪ ਮਰਵਾਏ, ਸਿਰਫ ਸਟਾਰ ਲਵਾਉਣ ਦਿਆਂ ਮਾਰਿਆ ਨੇ, ਸਿਰਫ ਤਰੱਕੀਆਂ ਲੈਣ ਦਿਆਂ ਮਾਰਿਆ ਨੇ। ਓਏ ਢਿੱਡਾਂ ਦੇ ਵਿੱਚ ਲੱਤਾਂ ਮਾਰ ਮਾਰ ਕੇ ਗੋਬਿੰਦ ਰਾਮ ਨੇ, ਪਤਾ ਗੋਬਿੰਦ ਰਾਮ ਜਿਹੜਾ ਇੱਥੇ DSP Gurdaspur ਵੱਲ ਆ, ਉਹਨੇ ਢਿੱਡਾਂ 'ਚ ਲੱਤਾਂ ਮਾਰ ਮਾਰ ਕੇ ਸਿੱਖਾਂ ਦੇ ਪੁੱਤ ਮਾਰਤੇ ਸੀ, ਬੱਚੇ ਜੰਮਣ ਵਾਲੇ। ਤੇ ਇੰਨਾ ਤਸ਼ੱਦਦ ਜਿਹੜੀ ਕੌਮ ਨਾਲ ਹੋਇਆ ਹੋਵੇ ਤੇ ਉਹਦਾ ਰਾਜ ਨਹੀਂ ਆਊਗਾ? ਰਾਜ ਆਊਗਾ, ਰਾਜ ਆਊਗਾ। ਤੁਹਾਡੇ ਸਾਹਮਣੇ ਸਮਾਂ ਥੋੜ੍ਹਾ ਰਹਿ ਗਿਆ, ਸਿਰਫ ਹੌਸਲਾ ਰੱਖੋ ਸਿੱਖੋ, ਰਾਜ ਆਉਣ ਵਾਲਾ। ਰਾਜ ਆਊਗਾ ਤੇ ਫਿਰ ਇੱਕ ਦੁਨੀਆ 'ਚ ਪਤਾ ਲੱਗੂਗਾ, ਵਰਲਡ 'ਚ ਪਤਾ ਲੱਗੂਗਾ ਵੀ ਸਿੱਖ ਰਾਜ ਹੈ ਕੀ ਆ। ਕਿਸੇ ਨਾਲ ਕੋਈ ਵਿਤਕਰਾ ਨਹੀਂ ਹੋਊਗਾ, ਸਭ ਕੁਝ ਮਹਾਰਾਜ ਨੇ ਕਰਨਾ। ਆਉਣ 97 ਜਾਣ 99, ਜੋ ਹੋਸੀ ਮਰਦ ਕਾ ਚੇਲਾ। ਬਸ ਮਰਦ ਦੇ ਚੇਲੇ ਪੈਦਾ ਹੋ ਗਏ ਆ, ਰਾਜ ਆਉਣਾ ਆ। ਚੜ੍ਹਦੀ ਕਲਾ 'ਚ ਰਹੋ, ਘਬਰਾਉਣ ਦੀ ਲੋੜ ਕੋਈ ਨਹੀਂ।